ਜਿਨ੍ਹਾਂ ਦੇ ਨਾਲ ਉਹ ਖੜ ਜਾਂਦਾ ਹੈ, ਮਦਦਗਾਰ ਬਣ ਜਾਂਦਾ ਹੈ, ਤੇ ਉਹਨਾਂ ਨੂੰ ਸਭ ਕੁਝ ਆਪਣਾ ਨਜ਼ਰ ਆਉਂਦਾ ਹੈ। ਜੈ ਜਾਈਐ ਤਹਾਂ ਸੁਹੇਲੇ, ਕਰ ਕਿਰਪਾ ਪ੍ਰਭ ਮੇਲੇ। ਜੇ ਮਾਲਕ ਚਰਨਾਂ ਵਿੱਚ ਜੋੜ ਲੈਂਦਾ ਤੇ ਚਰਨਾਂ ਵਿੱਚ ਜੁੜੇ ਰਹੀਏ ਤਾਂ ਜਿੱਥੇ ਵੀ ਜਾਈਏ ਉੱਥੇ ਹੀ ਸੁਖੀ ਰਹਿ ਸਕੀਦਾ। ਕਰ ਕਿਰਪਾ ਪ੍ਰਭ ਮੇਲੇ। ਪਰ ਜਿਨ੍ਹਾਂ ਨੂੰ ਉਹ ਚਰਨਾਂ ਵਿੱਚ ਮਿਲਾ ਲੈਂਦਾ ਹੈ, ਜਿਨ੍ਹਾਂ ਦੇ ਅੰਦਰ ਤਾਂਘ ਹੁੰਦੀ ਹੈ। ਬੜੀ ਪਿਆਰੀ ਘਟਨਾ ਹੈ, ਤੁਸੀਂ ਬਹੁਤ ਵਾਰੀ ਸਰਵਣ ਕਰਦੇ ਹੋ ਕਿ ਪ੍ਰੀਤ ਦੀ ਗੱਲ ਹੈ। ਕੋਈ ਬੋਲਾ ਰਾਮ ਰਾਮ, ਕੋਈ ਖੁਦਾ ਹੈ, ਕੋਈ ਸੇਵੇ ਗੁਸਈਆ, ਕੋਈ ਅੱਲਾ ਹੈ। ਨਾਮ ਰੱਬ ਦਾ, ਪ੍ਰਮਾਤਮਾ ਦਾ ਇੱਕੋ ਹੀ ਹੈ। ਕੋਈ ਉਹਨੂੰ ਰਾਮ ਕਹਿ ਕੇ ਆਵਾਜ਼ ਮਾਰਦਾ, ਕੋਈ ਖੁਦਾ ਕਹਿ ਕੇ, ਕੋਈ ਅੱਲਾ ਕਹਿ ਕੇ, ਕੋਈ ਰਾਮ ਰਹੀਮ, ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ ਹੈ। ਕੋਈ ਬੋਲਾ ਰਾਮ ਰਾਮ, ਕੋਈ ਖੁਦਾ ਹੈ, ਕੋਈ ਸੇਵੇ ਗੁਸਈਆ, ਕੋਈ ਅੱਲਾ ਹੈ, ਕੋਈ ਅੱਲਾ ਅੱਲਾ ਕਹਿ ਕੇ ਆਵਾਜ਼ ਮਾਰਦਾ ਹੈ। ਬੜਾ ਬੰਦਗੀ ਵਾਲਾ ਫਕੀਰ ਹੋਇਆ, ਬੜਾ ਬੰਦਗੀ ਕਰਦਾ ਸੀ ਕਿ ਰੱਬ ਦੇ ਦਰਸ਼ਨ ਹੋਣ। ਮੁਸਲਮਾਨ ਫਕੀਰ ਹੈ, ਰੋਜ਼ਾਨਾ ਮੱਕੇ ਵੱਲ ਸਿਜਦਾ ਕਰਦਾ ਹੈ ਕਿ ਐ ਅੱਲਾ, ਐ ਖੁਦਾ, ਮੇਰੀ ਅਰਦਾਸ ਸੁਣ, ਮੈਨੂੰ ਦਰਸ਼ਨ ਦੇ। ਉਹ ਕਿਸੇ ਵੀ ਰੂਪ ਵਿੱਚ ਆ ਸਕਦਾ ਹੈ, ਕਿਉਂਕਿ ਜੋਤ ਇੱਕੋ ਹੀ ਹੈ। ਗੁਰੂ ਨਾਨਕ ਦੇਵ ਮਹਾਰਾਜ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੋਤ ਇੱਕੋ ਹੀ ਸੀ। ਉਸ ਤੋਂ ਬਾਅਦ ਉਹੀ ਜੋਤ ਗੁਰੂ ਗ੍ਰੰਥ ਸਾਹਿਬ ਵਿੱਚ ਪ੍ਰਵੇਸ਼ ਹੋ ਗਈ ਹੈ। ਗੁਰੂ ਗ੍ਰੰਥ ਸਾਹਿਬ ਜੀ ਆਪਾਂ ਮੰਨਦੇ ਹਾਂ, ਗੁਰਤਾ ਗੱਦੀ ਤੇ ਬਿਰਾਜਮਾਨ। ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਆ ਵੀ ਜਦੋਂ ਉਹਦੇ ਕੋਈ ਗੁਣ ਗਾਉਂਦਾ ਤੇ ਆਸ ਪੂਰੀ ਹੁੰਦੀ ਹੈ। ਹਰ ਗੁਣ ਗਾਵੋ ਸਦਾ ਸੁਭਾਈ, ਮਨ ਚਿੰਦੇ ਸਗਲੇ ਫਲ ਪਾਵੋ, ਜੀ ਕੈ ਸੰਗ ਸਹਾਈ। ਦਿਨ ਰਾਤ ਬਹਿੰਦਿਆਂ ਉੱਠਦਿਆਂ ਹਰ ਨਾਮ ਧਿਆਈਐ, ਬਹਿੰਦਿਆਂ ਉੱਠਦਿਆਂ ਹਰ ਵਕਤ ਪਰਮਾਤਮਾ ਦੀ ਬੰਦਗੀ ਕਰਦਾ ਹੈ।
ਪਰ ਬਚਨ ਹੋਏ ਸੀ ਕਦੇ ਇੱਕ ਦਿਨ ਐਸੀ ਰੌਸ਼ਨੀ ਹੋਈ, ਐਸਾ ਪ੍ਰਕਾਸ਼ ਹੋਇਆ ਉਹ ਫ਼ਕੀਰ ਨੂੰ, ਐਸੀ ਇੱਕ ਆਕਾਸ਼ ਬਾਣੀ ਹੋਈ ਕਿ ਰੋਜ਼ ਮੱਕੇ ਵੱਲ ਸਿਜਦਾ ਕਰਦਾ ਸੀ, ਅੱਜ ਦੂਜੇ ਪਾਸੇ ਹੀ ਮੱਥਾ ਟੇਕੀ ਜਾਂਦਾ। ਬਾਰ-ਬਾਰ ਨਮਸਕਾਰ ਕਰਦਾ, ਧਰਤੀ ਨਾਲ ਹੱਥ ਲਾ ਲੈਂਦਾ ਤੇ ਫਿਰ ਮੱਥੇ ਨਾਲ ਲਾ ਲੈਂਦਾ, ਤੂੰ ਧੰਨ ਹੈ, ਧੰਨ ਹੈ। ਹੁਣ ਉਹਦੇ ਚੇਲੇ ਰਹਿੰਦੇ ਸੀ ਕੋਲ ਕੁਛ ਨਾਲ, ਉਹ ਕਹਿੰਦੇ ਆ ਪੀਰ ਜੀ ਰੋਜ਼ਾਨਾ ਮੱਕੇ ਵੱਲ ਸਿਜਦਾ ਕਰਦੇ ਹੋ ਤੇ ਅੱਜ ਤੁਸੀਂ ਕਿੱਧਰ ਸਿਜਦਾ ਕਰ ਰਹੇ ਹੋ? ਉਹ ਕਹਿੰਦੇ ਦੁਨੀਆ ਦਾ ਮਾਲਕ, ਭਗਤੀ ਸ਼ਕਤੀ ਨਾਲ ਭਰਪੂਰ, ਜ਼ੁਲਮ ਦਾ ਨਾਸ ਕਰਨ ਵਾਲਾ, ਜਿਹੜਾ ਚਿੜੀਆਂ ਨੂੰ ਬਾਜਾਂ ਦੀ ਤਰ੍ਹਾਂ ਲੜਾਉਣ ਵਾਲਾ, ਅੱਜ ਮੈਨੂੰ ਰੌਸ਼ਨੀ ਹੋਈ ਹੈ ਕਿ ਉਹ ਪਟਨੇ ਦੀ ਧਰਤੀ ਤੇ ਆ ਗਿਆ ਹੈ। ਆਖੋ ਸਤਨਾਮ। ਅੱਜ ਉਹ ਪਟਨਾ ਸਾਹਿਬ ਦੀ ਧਰਤੀ ਤੇ ਆ ਗਿਆ, ਮੈਂ ਇਸ ਕਰਕੇ ਉਧਰ ਨੂੰ ਮੈਂ ਸਿਜਦਾ ਕਰ ਰਿਹਾ, ਪਰ ਹੁਣ ਮੈਂ ਦਰਸ਼ਨ ਕਰਨ ਜਾ ਰਿਹਾ। ਕਹਿੰਦੇ ਜੀ ਕਿੱਥੇ? ਪਟਨਾ ਸਾਹਿਬ? ਹਾਂ, ਅੱਜ ਉਸ ਧਰਤੀ ਦੇ ਭਾਗ ਜਾਗ ਪਏ ਆ। ਕਦੇ ਪਹਿਲੇ ਜਾਮੇ ਵਿੱਚ ਬਚਨ ਕੀਤੇ, ਅੱਜ ਪੂਰੇ ਕਰਨ ਜਾ ਰਿਹਾ ਗੁਰੂ। ਕਿਹਾ ਸੀ ਨਾ ਸਾਲਸ ਰਾਏ ਜੌਹਰੀ ਨੇ ਕਿ 10ਵੇਂ ਜਾਮੇ ਵਿੱਚ ਆਵਾਂਗੇ, ਜਨਮ ਤੇਰੇ ਘਰ ਲਵਾਂਗੇ, ਤੇ ਅੱਜ ਉਹ ਆ ਗਿਆ ਹੈ। ਪਟਨਾ ਸਾਹਿਬ ਦੀ ਧਰਤ ਦੇ ਭਾਗ ਜਾਗੇ, ਜਿਹਦੇ ਵਿੱਚ ਅੱਜ ਅੱਲਾ ਦਾ ਨੂਰ ਆਇਆ। ਅਨੰਤ ਕਲਾਂ ਲੈ ਕੇ ਠਾਕੁਰ ਆਪ ਚੜਿਆ, ਭਗਤੀ ਸ਼ਕਤੀ ਦੇ ਨਾਲ ਭਰਪੂਰ ਆਇਆ। ਜਿਹੜੇ ਡਾਢੇ ਮਜਲੂਮਾਂ ਤੇ ਜ਼ੁਲਮ ਕਰਦੇ, ਕੱਢਣ ਉਹਨਾਂ ਦੇ ਮਨੋਂ ਗੁਰੂਰ ਆਇਆ। ਸ਼ੀਸ਼ੇ ਵਾਂਗਰਾਂ ਕਰੇਗਾ ਸਾਫ਼ ਉਸ ਨੂੰ, ਜਿਹਦੇ ਹਿਰਦੇ ਤੇ ਪਾਪਾਂ ਦਾ ਬੂਰ ਆਇਆ। ਲੱਖ ਲੱਖ ਮੁਬਾਰਕਾਂ ਸੰਗਤਾਂ ਨੂੰ, ਗੁਰੂ ਹਰਗੋਬਿੰਦ ਦੇ ਨੂਰ ਦਾ ਨੂਰ ਆਇਆ। ਕਹਿੰਦੇ ਗੁਰੂ ਹਰਗੋਬਿੰਦ ਮਹਾਰਾਜ ਦੇ ਨੂਰ ਦਾ, ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਘਰ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੇ ਪ੍ਰਕਾਸ਼ ਧਾਰਿਆ। ਅੱਜ ਇਧਰੋਂ ਮੈਨੂੰ ਰੌਸ਼ਨੀ ਹੋ ਰਹੀ ਹੈ, ਮੈਂ ਦਰਸ਼ਨ ਕਰਨਾ ਚਾਹੁੰਦਾ ਹਾਂ। ਮਨ ਚ ਅਰਦਾਸਾਂ ਕਰਦਾ ਜਾਂਦਾ ਹੈ, ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ। ਇਹ ਬੇਨੰਤੀ ਸੁਣ ਪ੍ਰਭ ਮੇਰੇ, ਦੇਹ ਨਾਮ ਕਰੇ ਆਪਣੇ ਚੇਰੇ, ਆਪਣੀ ਸ਼ਰਨ ਰਾਖ ਪ੍ਰਭ ਦਾਤੇ, ਗੁਰ ਪ੍ਰਸਾਦ ਕਿਨੈ ਵਿਰਲਾ ਜਾਤੇ। ਸੁਨੋ ਬਿਨੋ ਪ੍ਰਭ ਮੇਰੇ ਮੀਤਾ, ਚਰਨ ਕਮਲ ਵਸਹਿ ਮੇਰੇ ਚੀਤਾ। ਨਾਨਕ ਏਕ ਕਰੈ ਅਰਦਾਸ, ਵਿਸਰ ਨਾਹੀ ਪੂਰਨ ਗੁਣ ਤਾਸ। ਐ ਗੁਣਾਂ ਦੇ ਖਜ਼ਾਨੇ ਭਰਪੂਰ ਪਰਮਾਤਮਾ, ਮੈਨੂੰ ਦਰਸ਼ਨ ਦੇ। ਛੋਟੇ ਜਿਹੇ ਬਾਲਾ ਪ੍ਰੀਤਮ ਜੀ ਅਜੇ। ਜਦੋਂ ਪਹੁੰਚਿਆ ਨਾ ਪਟਨਾ ਸਾਹਿਬ, ਜਾ ਕੇ ਗਏ ਤੇ ਮਾਮਾ ਕਿਰਪਾਲ ਚੰਦ ਜੀ ਵਰਗੇ ਬਾਹਰ ਫਿਰਦੇ ਸੀ। ਉਹਨਾਂ ਨੇ ਜਦੋਂ ਵੇਖਿਆ ਵੀ ਕੋਈ ਫਕੀਰ ਹੈ ਮਸਤਾਨਾ ਜਿਹਾ, ਕਿਵੇਂ ਆਇਆ ਹੋ ਸਕਦਾ, ਪੁੱਛੀਏ। ਮਾਮਾ ਕਿਰਪਾਲ ਚੰਦ ਜੀ ਪੁੱਛਣ ਲੱਗੇ, ਫਕੀਰ ਜੀ ਕਿਵੇਂ ਆਏ ਹੋ, ਦੱਸੋ ਕੋਈ ਕੰਮ ਹੈ? ਕਹਿੰਦੇ ਇੱਥੇ ਇੱਕ ਬਾਲਕ ਦਾ ਜਨਮ ਹੋਇਆ ਹੈ, ਉਹਦੇ ਦਰਸ਼ਨ ਕਰਨ ਵਾਸਤੇ ਆਏ ਆ, ਦਰਸ਼ਨ ਕਰਾਓ। ਉਹ ਕਹਿੰਦੇ ਉਹ ਤਾਂ ਬੜੇ ਛੋਟੇ ਆ ਜੇ, ਪਰ ਤੁਸੀਂ ਆਪਣੀ ਦਾਨ ਦਕਸ਼ਨਾ ਲੈਣੀ ਹੈ ਜੋ ਲੈ ਆਓ। ਕਹਿੰਦੇ ਕੀਮਤੀ ਹੀਰਿਆਂ ਦਾ ਥਾਲ ਭਰ ਕੇ ਮਾਮਾ ਕਿਰਪਾਲ ਚੰਦ ਜੀ ਲੈ ਆਏ। ਲਓ ਜੀ ਪੀਰ ਜੀ, ਆ ਤੁਸੀਂ ਦਕਸ਼ਨਾ ਲੈ ਜਾਓ, ਦਰਸ਼ਨ ਕਦੇ ਫੇਰ ਕਰਾ ਦਿਆਂਗੇ। ਮਹਾਰਾਜ ਕਹਿੰਦੇ ਨਹੀਂ। ਉਹ ਪੀਰ ਜੀ ਕਹਿੰਦੇ ਨਹੀਂ, ਮੈਂ ਉਹ ਹੀਰੇ ਦੇ ਦਰਸ਼ਨ ਕਰਨ ਵਾਸਤੇ ਆਇਆ ਜਿਹੜਾ ਦੁਨੀਆ ਤੇ ਐਸੀ ਚਮਕ ਹੋਏਗੀ, ਉਹਦੀ ਚਮਕ ਕਦੇ ਮਿਟੇਗੀ ਨਹੀਂ। ਆਖੋ ਸਤਨਾਮ। ਮੈਨੂੰ ਇਹਨਾਂ ਹੀਰਿਆਂ ਦੀ, ਇਹ ਤਾਂ 9 ਨਿਧੀ 18 ਸਿੱਧੀ ਪਿੱਛੇ ਲੱਗੀਆਂ ਫਿਰ ਹਾਂ, ਜੋ ਹਰ ਹਿਰਦਾ ਸਦਾ ਧਿਆਏ। ਇਹ ਤਾਂ ਇੰਨੀ ਕੁ ਬੰਦਗੀ ਬਖਸ਼ੀ ਹੈ ਪ੍ਰਮਾਤਮਾ ਨੇ, ਤਾਂ ਪਿੱਛੇ ਲੱਗੀਆਂ ਫਿਰਦੀਆਂ ਨੇ। ਆ ਮਾਇਆ, ਕੱਪੜਾ, ਲੀੜਾ, ਇਹ ਕਿਹੜੀ ਗੱਲ ਹੈ? ਇਹ ਤਾਂ ਪਿੱਛੇ ਲੱਗੀਆਂ ਫਿਰਦੀਆਂ। ਮੈਨੂੰ ਇਹਨਾਂ ਪਦਾਰਥਾਂ ਦੀ ਲੋੜ ਨਹੀਂ ਹੈ। ਮੇਰੇ ਅੰਦਰ ਬੜੀ ਤਾਂਘ ਹੈ, ਮੇਰੇ ਅੰਦਰ ਬੜੀ ਖਿੱਚ ਹੈ, ਮੈਂ ਉਸ ਅੱਲਾ ਦੇ ਨੂਰ ਦੇ ਦਰਸ਼ਨ ਕਰਨੇ ਚਾਹੁੰਦਾ ਹਾਂ, ਮੈਨੂੰ ਦਰਸ਼ਨ ਕਰਵਾਓ ਕਿਰਪਾ ਕਰਕੇ। ਮੇਰੀ ਬੇਨਤੀ ਹੈ, ਮੈਂ ਅੱਜ ਉਹ ਲਾਲ ਦੇ ਦਰਸ਼ਨ ਕਰੇ ਬਿਨਾਂ ਨਹੀਂ ਜਾਵਾਂਗਾ। ਜਿੱਦ ਫੜ ਕੇ ਬਹਿ ਗਏ ਪੀਰ ਭੀਖਨ ਸਿੰਘ। ਮੈਂ ਕਹਿਣਾ ਉਹ ਸਿੱਖਾ, ਅੰਦਰੋਂ ਇੰਨੀ ਕੁ ਭਾਵਨਾ, ਇੰਨਾ ਕੁ ਚਾਅ ਲੈ ਕੇ ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਕਰਿਆ ਕਰ ਕਿ ਮੈਨੂੰ ਦਸਾਂ ਗੁਰੂਆਂ ਦੇ ਦਰਸ਼ਨ ਹੋ ਰਹੇ ਨੇ। ਆਖੋ ਸਤਨਾਮ। ਇੰਨੀ ਕੁ ਭਾਵਨਾ, ਇੰਨਾ ਕੁ ਚਾਅ, ਇੰਨਾ ਕੁ ਖੜਾਓ।
ਤੇਰੇ ਅੰਦਰ ਹੋਣਾ ਚਾਹੀਦਾ। ਜਦੋਂ ਤੂੰ ਇਸ ਗੁਰੂ ਨਾਨਕ ਦੇ ਦਰਬਾਰ ਵਿੱਚ ਆਉਣਾ ਹੈ, ਐਸਾ ਤੈਨੂੰ ਅੰਦਰ ਗਿਆਨ ਹੋਣਾ ਚਾਹੀਦਾ। ਜੈ ਜਾਈਐ ਤਹਾਂ ਸੁਹੇਲੇ, ਕਰ ਕਿਰਪਾ ਪ੍ਰਭ ਮਿਲੇ। ਜਦੋਂ ਮੇਲਦਾ ਉਹ, ਤਾਂ ਹੀ ਮਹਾਰਾਜ ਕਹਿੰਦੇ ਹਰ ਗੁਣ ਗਾਵੋ ਸਦਾ ਸੁਭਾਈ, ਸਦਾ ਉਹਨੂੰ ਚੇਤੇ ਰੱਖਿਆ ਕਰ। ਜੇ ਸਵਰਗਮਈ ਜੀਵਨ ਜਿਉਣਾ ਚਾਹੁੰਦਾ ਹੈ। ਪੀਰ ਬਹਿ ਗਿਆ, ਕਹਿੰਦਾ ਜੀ ਮੈਨੂੰ ਪਦਾਰਥਾਂ ਦੀ ਲੋੜ ਨਹੀਂ ਹੈ, ਮੈਨੂੰ ਤੁਸੀਂ ਬਾਲਾ ਪ੍ਰੀਤਮ ਦੇ ਦਰਸ਼ਨ ਕਰਵਾਓ, ਮੈਂ ਦਰਸ਼ਨ ਕਰੇ ਬਿਨਾਂ ਨਹੀਂ ਜਾਵਾਂਗਾ। ਮਾਮਾ ਕਿਰਪਾਲ ਚੰਦ ਜੀ ਮਾਤਾ ਜੀ ਨੂੰ ਕਹਿੰਦੇ ਆ, ਕਿਉਂਕਿ ਗੁਰੂ ਤੇਗ ਬਹਾਦਰ ਮਹਾਰਾਜ ਉੱਥੇ ਨਹੀਂ ਸਨ, ਕਿ ਇੱਕ ਫਕੀਰ ਆਇਆ ਮਸਤਾਨਾ, ਕਹਿੰਦਾ ਕਿ ਮੈਂ ਬਾਲਾ ਪ੍ਰੀਤਮ ਦੇ ਦਰਸ਼ਨ ਕਰਨੇ ਆ, ਕਿਵੇਂ ਕਰੀਏ? ਮਾਤਾ ਜੀ ਕਹਿੰਦੇ ਵੀ ਪਤਾ ਕਰੋ, ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਨਹੀਂ ਹਨ, ਹੋ ਸਕਦਾ ਕੋਈ ਸੂਈਆ ਨਾ ਆਇਆ ਹੋਵੇ, ਵਿਰੋਧੀ ਬੜੇ ਆ ਉਹਨਾਂ ਦੇ, ਚੜ੍ਹਦੀ ਕਲਾ ਬਰਦਾਸ਼ਤ ਨਹੀਂ ਹੁੰਦੀ, ਕੋਈ ਨੁਕਸਾਨ ਨਾ ਕਰ ਜਾਏ। ਪਰ ਪਤਾ ਸੀ ਵੀ ਉਹ ਅੱਲਾ ਦਾ, ਪਰਮਾਤਮਾ ਦਾ ਕੌਣ ਨੁਕਸਾਨ ਕਰ ਸਕਦਾ ਹੈ। ਬਹੁਤਾ ਖਹਿੜਾ ਕਰਨ ਲੱਗਿਆ। ਮਾਤਾ ਗੁਜਰ ਕੌਰ ਜੀ ਕਹਿੰਦੇ ਵੀ ਚਲੋ ਕੋਈ ਗੱਲ ਨਹੀਂ, ਫਕੀਰ ਹੈ, ਦਰਸ਼ਨ ਕਰਨੇ ਚਾਹੁੰਦਾ ਹੈ, ਕਰਵਾ ਦਿਓ, ਇਹਨਾਂ ਨੂੰ ਕਿਸੇ ਦੀ ਪਰਵਾਹ ਨਹੀਂ ਹੁੰਦੀ, ਨਹੀਂ ਇਹ ਜਾਏਗਾ ਨਹੀਂ, ਇਹਨਾਂ ਦੀ ਰੱਬ ਨਾਲ ਜੁੜੀ ਹੁੰਦੀ ਹੈ, ਰੱਬ ਨਾਲ ਲੱਗੀ ਹੁੰਦੀ ਹੈ, ਇਹਨੂੰ ਕਿਸੇ ਦੀ ਪਰਵਾਹ ਨਹੀਂ, ਇਹਨਾਂ ਨੂੰ ਕੇਵਲ ਰੱਬ ਰੂਪ ਦਰਸ਼ਨ ਚਾਹੀਦੇ ਆ, ਹੋਰ ਕੁਛ ਨਹੀਂ। ਮਾਤਾ ਜੀ ਕਹਿੰਦੇ ਵੀ ਲੈ ਜਾਓ ਤੁਸੀਂ, ਦਰਸ਼ਨ ਕਰਵਾਓ। ਮਾਮਾ ਕਿਰਪਾਲ ਚੰਦ ਜੀ ਨੇ ਆਪਣੇ ਹੱਥਾਂ ਉੱਪਰ ਪਾਇਆ ਬਾਲਾ ਪ੍ਰੀਤਮ ਗੋਬਿੰਦ ਰਾਏ ਜੀ ਲੈ ਗਿਆ ਦਰਸ਼ਨ ਕਰਵਾਉਣ ਵਾਸਤੇ। ਬੈਠ ਗਿਆ। ਫਕੀਰ ਜਦੋਂ ਵੇਖਦਾ, ਸੁਧ ਕੀ ਨਾ ਬੁੱਧ ਰਹੀ, ਮਤ ਮੇ ਨਾ ਮਤ ਹੈ। ਕਹਿੰਦੇ ਐਸਾ ਇੱਕ ਟੱਕ ਵੇਖ ਰਿਹਾ, ਮਾਮਾ ਕਿਰਪਾਲ ਚੰਦ ਜੀ ਕਹਿੰਦੇ, ਫ਼ਕੀਰ ਜੀ ਕੀ ਵੇਖ ਰਹੇ ਹੋ? ਕਹਿੰਦੇ ਮੈਂ ਦਰਸ਼ਨ ਕਰ ਰਿਹਾ ਤੇ ਮੈਂ ਵੇਖਣਾ ਚਾਹੁੰਦਾ। ਕਹਿੰਦੇ ਉਹਨਾਂ ਨਾਲ ਛੋਟੀਆਂ ਛੋਟੀਆਂ ਦੋ ਕੁੱਜੀਆਂ ਲੈ ਕੇ ਆਇਆ ਸੀ। ਇੱਕ ਵਿੱਚ ਦੁੱਧ ਪਾਇਆ ਹੋਇਆ, ਇੱਕ ਵਿੱਚ ਪਾਣੀ ਪਾਇਆ ਹੋਇਆ। ਭਾਵ ਵੇਖਣਾ ਚਾਹੁੰਦਾ ਸੀ ਵੀ ਇਹ ਬਣਨਗੇ ਕਿੰਨਾ। ਅੱਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਪਰਮਾਤਮਾ ਤੇ ਪਰਮਾਤਮਾ ਦੇ ਪਿਆਰਿਆਂ ਨੂੰ ਭਲੇ ਮੰਦੇ 'ਚ, ਮਾੜੇ ਚੰਗੇ 'ਚ, ਉਹ ਸਭ 'ਚ ਪਰਮਾਤਮਾ ਦਿਸਦਾ ਏ, ਉਹਨੂੰ ਰੱਬ ਦੇ ਬੰਦੇ ਲੱਗਦੇ। ਤੇ ਜਦੋਂ ਵੇਖੀ ਜਾਂਦਾ ਹੈ, ਕੀ ਵੇਖਦਾ? ਕਹਿੰਦਾ ਤੇਰੇ ਵਰਗਾ ਇਸ ਧਰਤੀ ਤੇ ਹੋਰ ਨਾ ਕੋਈ ਆ। ਬੜੇ ਵੇਖੇ ਆ, ਦੇ ਕੇ ਪਹੁਲ ਖੰਡੇ ਧਾਰ ਦੀ ਖਾਲਸਾ ਪੰਥ ਸਜਾਇਆ। ਚਾਰ ਪੁੱਤਰ ਤੁਸਾਂ ਧਰਮ ਤੋਂ ਵਾਰੇ, ਫੇਰ ਵੀ ਸ਼ੁਕਰ ਮਨਾਇਆ। ਦਿੱਲੀ ਦੇ ਵੱਲ ਪਿਤਾ ਤੋਰ ਕੇ ਡੁੱਬਦਾ ਧਰਮ ਬਚਾਇਆ। ਤਾਈਓਂ ਬਾਜਾਂ ਵਾਲਿਆ ਤੈਨੂੰ ਸਭ ਨੇ ਸੀਸ ਨਿਵਾਇਆ। ਐਸੀ ਖੇਡੀ ਵਰਤਾਈ ਸੀ ਨਾ ਫਿਰ ਅੱਗੇ ਜਾ ਕੇ ਮਹਾਰਾਜ ਨੇ। ਨੂਰ ਬੜਾ ਸੀ। ਉਹ ਦੋਵੇਂ ਕੁੱਜੀਆਂ ਕੱਢੀਆਂ ਪੀਰ ਨੇ ਤੇ ਇੱਦਾਂ ਬੁੱਕਲ ਚ ਲਈ ਬੈਠੇ ਆ ਮਾਮਾ ਕਿਰਪਾਲ ਚੰਦ ਜੀ। ਜਦੋਂ ਨੇੜੇ ਕਰੀਆਂ, ਕਹਿੰਦੇ ਵੀ ਕੀ ਕਰ ਰਹੇ ਹੋ, ਸਾਨੂੰ ਸਮਝ ਨਹੀਂ ਆ ਰਹੀ। ਉਹ ਕਹਿੰਦੇ ਤੁਸੀਂ ਵੇਖਿਓ। ਕਹਿੰਦੇ ਭਾਵੇਂ ਛੋਟੇ ਜਿਹੇ ਸੀ ਬਾਲਾ ਪ੍ਰੀਤਮ ਗੋਬਿੰਦ ਰਾਏ ਜੀ, ਛੋਟੇ ਛੋਟੇ ਨੰਨੇ ਨੰਨੇ ਹੱਥ ਉਹਨਾਂ ਨੇ ਕੱਢੇ ਇਦਾਂ ਬਾਹਰ। ਕਹਿੰਦੇ ਦੋਵੇਂ ਕੁੱਜੀਆਂ ਦੇ ਉੱਪਰ ਰੱਖ ਦਿੱਤੇ। ਆਖੋ ਸਤਨਾਮ। ਕਹਿੰਦੇ ਪੀਰ ਜੀ ਸਮਝ ਨਹੀਂ ਆਈ ਵੀ ਰਾਜ ਕੀ ਆ, ਰਾਜ ਕੀ ਹੈ ਇਹਦੇ ਵਿੱਚ? ਬਸ ਕਹਿੰਦੇ ਮੈਂ ਬੰਦਗੀ ਕਰਦਾ ਸੀ ਅੱਲਾ ਦੀ, ਅੱਲਾ ਪਾਕ ਦੀ, ਮੈਨੂੰ ਰੱਬ ਮਿਲ ਗਿਆ। ਆਖੋ ਸਤਨਾਮ। ਇਹ ਕਿਸੇ ਇੱਕ ਦੇ ਨਹੀਂ ਬਣਨਗੇ, ਇਹ ਸਭ ਦੇ ਸਾਂਝੇ ਗੁਰੂ ਬਣਨਗੇ। ਜਿਹੜਾ ਵੀ ਇਹਨਾਂ ਦੇ ਦਰ ਤੇ ਜਾਏਗਾ ਉਹ ਖਾਲੀ ਨਹੀਂ ਮੁੜੇਗਾ। ਆਖੋ ਸਤਨਾਮ। ਉਹ ਖਾਲੀ ਨਹੀਂ ਮੁੜੇਗਾ ਜਿਹੜਾ ਵੀ ਆਏਗਾ। ਫਿਰ ਜਿਹੜਾ ਵੀ ਅਨੰਦਪੁਰ ਸਾਹਿਬ ਜਾਂਦਾ ਸੀ, ਜਿਹੜਾ ਵੀ ਪਟਨਾ ਸਾਹਿਬ ਜਾਂਦਾ ਸੀ, ਤੇ ਗੁਰੂ ਸਾਹਿਬ ਜੀ ਫਿਰ ਉਹਨੂੰ ਨਿਹਾਲ ਕਰ ਦਿੰਦੇ ਸੀ। ਜਿਨ੍ਹਾਂ ਨੂੰ ਕੋਈ ਜਗ੍ਹਾ ਨਹੀਂ ਮਿਲਦੀ ਸੀ ਕਿਤੇ ਕਿਤੇ, ਜਿਨ੍ਹਾਂ ਨੂੰ ਢੋਈ ਨਹੀਂ ਮਿਲਦੀ ਸੀ।
ਬਾਲਾ ਪ੍ਰੀਤਮ ਜੀ ਕਹਿੰਦੇ ਸੀ, ਕੋਈ ਨਹੀਂ, ਆਓ ਮੇਰੇ ਨਾਲ। ਤੇ ਸਤਿਗੁਰੂ ਸੱਚੇ ਪਾਤਸ਼ਾਹ ਨੇ ਛੋਟੀ ਉਮਰ ਵਿੱਚ ਹੀ ਬੜੇ ਕੌਤਕ ਵਿਖਾਏ ਸੀ। ਪੰਡਤ ਸ਼ਿਵਦੱਤ ਵਰਗਿਆਂ ਨੂੰ ਦਰਸ਼ਨ ਦਿੱਤੇ, ਪੀਰ ਭੀਖਨ ਸ਼ਾਹ ਵਰਗਿਆਂ ਨੂੰ ਦਰਸ਼ਨ ਦਿੱਤੇ ਤੇ ਬੜਾ ਨਿਹਾਲ ਹੋਇਆ ਦਰਸ਼ਨ ਕਰਕੇ। ਮੈਨੂੰ ਸਾਕਸ਼ਾਤ ਪਰਮਾਤਮਾ ਮਿਲ ਗਿਆ ਏ, ਜਿਹਦੀ ਮੈਂ ਬੰਦਗੀ ਕਰਦਾ ਸੀ, ਜਿਹਦੀ ਮੈਂ ਭਗਤੀ ਕਰਦਾ ਸੀ। ਮੈਨੂੰ ਮੇਰੇ ਮਨ ਦੀ ਆਸਾ ਪੂਰੀ ਹੋ ਗਈ ਹੈ। ਨਾਰਾਇਣ ਪ੍ਰਾਣ ਆਧਾਰਾ, ਹਮ ਸੰਤ ਜਨਾ ਰੇ ਨਾਰਾ। ਮੈਂ ਸੰਤ ਜਨਾਂ ਦੀ ਕਿਰਪਾ ਨਾਲ ਪਰਮਾਤਮਾ ਜਿੰਦ ਦਾ ਆਸਰਾ ਮੈਨੂੰ ਪ੍ਰਤੀਤ ਹੋ ਰਿਹਾ। ਹਮ ਸੰਤ ਜਨਾ ਰੇ ਨਾਰਾ। ਮੈਂ ਤਾਂ ਸੰਤ ਜਨਾਂ ਦੇ ਚਰਨਾਂ ਦੀ ਧੂੜ ਬਣਿਆ ਰਹਿੰਦਾ ਹਾਂ, ਪਰ ਨਾਮ ਜਪਣ ਵਾਲਿਆਂ ਦੀ ਇੰਨਾ ਸਤਿਕਾਰ ਕਰਦਾ। ਪਤਿਤ ਪੁਨੀਤ ਕਰ ਲੀਨੇ। ਗੁਰਮੁਖ ਜਨ, ਉਹਨਾਂ ਦੀ ਸੰਗਤ ਐਸੀ ਹੁੰਦੀ ਹੈ ਕਿ ਵਿਕਾਰਾਂ ਵਿੱਚ ਡਿੱਗੇ ਹੋਇਆਂ ਨੂੰ ਵੀ ਉਹ ਪਵਿੱਤਰ ਜੀਵਨ ਵਾਲਾ ਬਣਾ ਲੈਂਦੇ ਹਨ। ਆਖੋ ਸਤਨਾਮ। ਚੰਗੀ ਸੰਗਤ ਦਾ ਐਸਾ ਫਰਕ ਹੈ। ਕਰ ਕਿਰਪਾ ਹਰ ਜਸ ਦੀਨੇ। ਜਦੋਂ ਉਹ ਪਰਮਾਤਮਾ ਕਿਰਪਾ ਕਰਕੇ ਪਰਮਾਤਮਾ ਦੀ ਸਿਫਤ ਸਲਾਹ ਦੀ ਦਾਤ ਦਿੰਦੇ ਹਨ। ਪਾਰ ਬ੍ਰਹਮ ਕਰੇ ਪ੍ਰਤਪਾਲਾ, ਸਦ ਜੀ ਸੰਗ ਰਖਵਾਲਾ। ਪਰਮਾਤਮਾ ਆਪ ਸਿਫਤ ਸਲਾਹ ਕਰਨ ਵਾਲਿਆਂ ਦੀ ਰਾਖੀ ਕਰਦਾ ਹੈ। ਸਦ ਜੀ ਸੰਗ ਰਖਵਾਲਾ, ਸਦਾ ਉਹਨਾਂ ਦੀ ਜਿੰਦ ਦੇ ਨਾਲ ਰਾਖਾ ਬਣਿਆ ਰਹਿੰਦਾ ਹੈ। ਇਸ ਕਰਕੇ ਦਿਨ ਰਾਤ ਉਹਦੀ ਕੀਰਤੀ ਕਰਨੀ, ਉਹਦੀ ਬੰਦਗੀ ਕਰਨੀ। ਹਰ ਦਿਨ ਰੈਣ ਕੀਰਤਨ ਗਾਈਐ। ਹਰ ਦਿਨ ਰੈਣ, ਦਿਨ ਰਾਤ ਕੀਰਤੀ ਗਾਉਣੀ, ਉਹਦਾ ਕੀਰਤਨ ਕਰਨਾ। ਹਰ ਦਿਨ ਰੈਣ ਕੀਰਤਨ ਗਾਈਐ। ਦਿਨ ਰਾਤ ਹਰ ਵੇਲੇ ਪਰਮਾਤਮਾ ਦੀ ਸਿਫਤ ਸਲਾਹ ਦੇ ਗੀਤ ਗਾਉਂਦੇ ਰਹਿਣਾ। ਫਿਰ ਕੀ ਹੋਏਗਾ? ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ, ਬਹੁੜ ਨਾ ਜੋਨੀ ਪਾਈਐ। ਫਿਰ ਉਹਦੀ ਸਿਫਤ ਸਲਾਹ ਦੀ ਬਰਕਤ ਨਾਲ ਮੁੜ ਜਨਮ ਮਰਨ ਦੇ ਗੇੜ ਵਿੱਚ ਨਹੀਂ ਪਈਦਾ। ਜਿਸ ਦੇਵੈ ਪੁਰਖ ਵਿਧਾਤਾ, ਵਿਧਾਤਾ ਰਚਨਹਾਰ ਪ੍ਰਮਾਤਮਾ, ਜਿਸ ਮਨੁੱਖ ਨੂੰ ਸਿਰਜਣਹਾਰ ਸਰਬ ਵਿਆਪਕ ਪਰਮਾਤਮਾ ਆਪ ਇਹ ਦਾਤ ਦਿੰਦਾ ਹੈ। ਹਰ ਰਸ ਤਿਨ ਹੀ ਜਾਤਾ, ਉਹਨੇ ਹੀ ਪਰਮਾਤਮਾ ਦੇ ਨਾਮ ਦਾ ਰਸ, ਪਰਮਾਤਮਾ ਦਾ ਰੰਗ ਸਮਝਿਆ ਤੇ ਉਹਨੇ ਹੀ ਕਦਰ ਜਾਣੀ ਹੈ। ਚਮ ਕੰਕਰ ਨੇੜ ਨਾ ਆਇਆ, ਸੁਖ ਨਾਨਕ ਸਰਣੀ ਪਾਇਆ। ਜਮ ਕੰਕਰ ਨੇੜ ਨਾ ਆਇਆ। ਜਮਦੂਤ ਵੀ ਉਸ ਦੇ ਨੇੜੇ ਨਹੀਂ ਢੁਕਦਾ। ਮਹਾਰਾਜ ਐਡੀ ਵੱਡੀ ਬਖਸ਼ਿਸ਼ ਕਰਦੇ ਆ। ਆਖੋ ਸਤਨਾਮ। ਜਮ ਕੰਕਰ ਨੇੜ ਨਾ ਆਇਆ, ਸੁਖ ਨਾਨਕ ਸਰਣੀ ਪਾਇਆ। ਪਰਮਾਤਮਾ ਦੀ ਸ਼ਰਨ ਪਿਆ ਰਹਿ ਕੇ ਉਹ ਐਸਾ ਆਨੰਦ ਮਾਣਦਾ ਹੈ ਜਿਹੜਾ ਕਿਤੋਂ ਮਾਣਿਆ ਹੀ ਨਹੀਂ ਜਾ ਸਕਦਾ। ਆਖੋ ਸਤਨਾਮ। ਐਸਾ ਆਨੰਦ ਹੈ ਉਹਦੇ ਵਿੱਚ। ਇਸ ਤਰ੍ਹਾਂ ਭਾਈ ਸਤਿਗੁਰੂ ਸੱਚੇ ਪਾਤਸ਼ਾਹ ਜੀ ਪਾਵਨ ਪਵਿੱਤਰ ਗੁਰਬਾਣੀ ਦੇ ਅੰਦਰ ਬਖਸ਼ਿਸ਼ਾਂ ਕਰਦੇ ਹਨ, ਰਹਿਮਤਾਂ ਕਰਦੇ ਹਨ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।